ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਸ ਸਰਸਾ ਦੇ ਕੰਢੇ ਦੁਨੀਆ ਨੂੰ ਇੱਕ ਵੱਖਰਾ ਸੁਨੇਹਾ ਦਿੱਤਾ। ਜਦੋਂ ਤੁਸੀਂ ਇਤਿਹਾਸ ਸੁਣੋਗੇ ਨਾ ਜੀ, ਇਤਿਹਾਸ ਪੜ੍ਹੋਗੇ, ਤੁਹਾਨੂੰ ਪਤਾ ਲੱਗਣਾ ਇਸ ਸਰਸਾ ਨਦੀ ਦੇ ਕੰਢੇ ਘਮਸਾਣ ਦਾ ਯੁੱਧ ਹੋਇਆ। ਸਾਹਮਣੇ ਤੋਂ 10 ਲੱਖ ਫੌਜ ਦਾ ਮੁਕਾਬਲਾ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਅਗਵਾਈ ਦੇ ਵਿੱਚ ਸਿੰਘ ਕਰ ਰਹੇ ਹੈ। ਇੱਥੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਇੱਕ ਸੁਨੇਹਾ ਦਿੱਤਾ। ਸਤਿਗੁਰਾਂ ਨੇ ਇਸ ਸਰਸਾ ਨਦੀ ਦੇ ਵਿੱਚ ਆਪਣਾ ਸਾਹਿਤ ਰੁੜ ਜਾਣ ਦਿੱਤਾ, ਰੋਕਿਆ ਨਹੀਂ, ਬਚਾਇਆ ਨਹੀਂ, ਨਾ ਬਚਾਉਣ ਦਾ ਯਤਨ ਕੀਤਾ, ਕੋਈ ਉਪਰਾਲਾ ਨਹੀਂ ਕੀਤਾ। ਸਾਹਿਤ ਰੁੜ ਗਿਆ, ਕੋਈ ਗੱਲ ਨਹੀਂ। ਮਾਇਆ, ਖਜ਼ਾਨੇ, ਧਨ ਦੌਲਤ ਰੁੜ ਗਈ, ਕੋਈ ਗੱਲ ਨਹੀਂ। ਪਰ ਤੁਸੀਂ ਇਤਿਹਾਸ ਕਿਸੇ ਵੀ ਲਿਖਾਰੀ ਦਾ, ਵਿਦਵਾਨ ਦਾ, ਚਿੰਤਕ ਦਾ ਲਿਖਿਆ ਪੜ੍ਹੋਗੇ, ਉਹਦੇ ਵਿੱਚ ਤੁਹਾਨੂੰ ਇਹ ਲਿਖਿਆ ਨਹੀਂ ਮਿਲੇਗਾ ਕਿ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਸਰਸਾ ਨਦੀ ਤੇ ਸੀ, ਸਾਹਿਤ ਰੁੜਿਆ, ਮਿਲ ਸਕਦਾ ਹੈ ਲਿਖਿਆ ਹੋਇਆ। ਖਜ਼ਾਨੇ ਰੁੜ ਗਏ, ਮਿਲ ਸਕਦੇ ਨੇ ਲਿਖੇ ਹੋਏ, ਪਰ ਇਤਿਹਾਸ ਵਿੱਚ ਕਿਤੇ ਲਿਖਿਆ ਨਹੀਂ ਮਿਲਦਾ ਵੀ ਸਤਿਗੁਰਾਂ ਦੇ ਸ਼ਸਤਰ ਰੁੜ ਗਏ। ਸਤਿਗੁਰਾਂ ਦੀਆਂ ਤੇਗਾਂ, ਢਾਲਾਂ, ਕਿਰਪਾਨਾਂ, ਭਾਲੇ, ਨੇਜੇ ਇਹ ਨਹੀਂ ਰੁੜੇ। ਰੁੜੇ ਤਾਂ ਜਿਹਦੇ ਹੱਥ ਵਿੱਚ ਸੀ ਉਹ ਨਾਲ ਹੀ ਰੁੜਿਆ, ਸ਼ਸਤਰ ਲੈ ਕੇ ਹੀ ਰੁੜ ਗਿਆ। ਕਹਿਣ ਦਾ ਭਾਵ ਗੁਰਾਂ ਨੇ ਸੁਨੇਹਾ ਦਿੱਤਾ, ਸਿੱਖੋ ਸ਼ਸਤਰ ਨੂੰ ਨਾ ਕਦੇ ਆਪਣੇ ਤੋਂ ਜੁਦਾ ਕਰਿਓ। ਜੇ ਸ਼ਸਤਰ ਤੁਹਾਡੇ ਕੋਲੇ ਹੋਏਗਾ, ਖਜ਼ਾਨਾ ਪੈਰਾਂ 'ਚ ਹੋਏਗਾ। ਜੇ ਸ਼ਸਤਰ ਤੁਹਾਡੇ ਕੋਲੇ ਨਹੀਂ ਤੇ ਚੇਤੇ ਰੱਖਿਓ, ਲੋਕੀ ਜੇਬਾਂ ਵਿੱਚੋਂ ਵੀ ਖਜ਼ਾਨੇ ਕੱਢ ਕੇ ਲੈ ਜਾਣਗੇ। ਹੁਣ ਉਹ ਖਜ਼ਾਨਾ ਕੱਲਾ ਮਾਇਆ ਦਾ ਨਹੀਂ ਹੁੰਦਾ ਜੀ। ਖਜ਼ਾਨਾ ਜਿਹੜਾ ਹੈ, ਗੁਰਬਾਣੀ ਨੇ ਖੈਰ ਖਜ਼ਾਨਾ ਜਿਹੜਾ ਹੈ ਉਹ ਨਾਮ ਬਾਣੀ ਧਨ ਨੂੰ ਮੰਨਿਆ ਹੈ। ਪਿਉ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾ ਮੇਰਾ ਮਨ ਭਇਆ ਨਿਧਾਨਾ। ਪਿਉ ਦਾਦਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਖਜ਼ਾਨਾ ਸਤਿਗੁਰਾਂ ਦੀ ਬਾਣੀ। ਤੇ ਜਦੋਂ ਅਸੀਂ ਇਹਨੂੰ ਪ੍ਰਕਾਸ਼ਮਾਨ ਕਰਕੇ ਪੜ੍ਹਨ ਦਾ, ਆਪਣੇ ਚਿੱਤ ਵਿੱਚ ਵਸਾਉਣ ਦਾ ਯਤਨ ਕਰਾਂਗੇ, ਤੇ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਤੇਰੇ ਮਨ ਨੂੰ ਬੇਅੰਤ ਜਿਹੜੀ ਆ ਉਹ ਪ੍ਰਸੰਨਤਾ ਹਾਸਲ ਹੋਣੀ ਹੈ। ਫਿਰ ਸਤਿਗੁਰੂ ਸੱਚੇ ਪਾਤਸ਼ਾਹ ਨੇ ਉਹ ਕਿਰਪਾ ਕਰਨੀ ਹੈ, ਮਿਹਰ ਕਰਨੀ ਹੈ। ਤੇ ਇਸ ਗੱਲ ਨੂੰ ਤੁਸੀਂ ਵਿਚਾਰਨਾ। ਦੂਜਾ ਸੁਨੇਹਾ ਸਤਿਗੁਰਾਂ ਨੇ ਕੀ ਦਿੱਤਾ? ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਬੜਾ ਸੋਹਣਾ ਕੀਰਤਨ ਕਰਦੇ ਸੀ, ਆਪ ਸਤਿਗੁਰੂ ਸਰੰਦਾ ਵਜਾਉਂਦੇ ਸੀ। ਤੇ ਅੱਜ ਸਰਸਾ ਨਦੀ ਦੇ ਕੰਢੇ ਦੇ ਉੱਤੇ ਅੰਮ੍ਰਿਤ ਵੇਲੇ ਦਾ ਸਮਾਂ ਹੋ ਚੁੱਕਿਆ, ਸਮੇਂ ਅਨੁਸਾਰ, ਮਰਿਆਦਾ ਅਨੁਸਾਰ ਆਸਾ ਕੀ ਵਾਰ ਦੀ ਬਾਣੀ ਗਾਉਣ ਦਾ ਸਮਾਂ ਹੋ ਚੁੱਕਿਆ। ਹੁਣ ਸਤਿਗੁਰਾਂ ਨੇ ਸੁਨੇਹਾ ਦਿੱਤਾ, ਸਿੱਖਾ ਭੀੜ ਤੂਫਾਨ ਔਕੜਾਂ ਮੁਸੀਬਤਾਂ ਟਲ ਜਾਣਗੀਆਂ ਜੇ ਤੇਰੀ ਰਸਨਾ ਦੇ ਉੱਪਰ ਬਾਣੀ ਹੋਏਗੀ, ਜ਼ਬਾਨੋਂ ਜਪੇਗਾ ਸਤਨਾਮ ਸ਼੍ਰੀ।
ਅੱਗੇ ਸਾਜ਼ਾਂ ਦੀ ਟੁਣਕਾਰ, ਸਾਜ਼ਾਂ ਦੀ ਆਵਾਜ਼ ਦੇ ਵਿੱਚ ਕੀਰਤਨ ਹੁੰਦਾ ਸੀ, ਪਰ ਅੱਜ ਸਾਜ਼ਾਂ ਦੀ ਥਾਂ ਦੇ ਉੱਤੇ ਤੇਗਾਂ ਤੇਗਾਂ ਨਾਲ ਖੜਕ ਰਹੀਆਂ ਨੇ, ਢਾਲਾਂ ਦੇ ਉੱਪਰ ਵੱਜ ਰਹੀਆਂ ਨੇ ਤੇ ਉੱਥੇ ਸਿੰਘਾਂ ਦੇ ਜੈਕਾਰੇ ਨਗਾਰਿਆਂ ਦੀ ਆਵਾਜ਼ ਦੇ ਵਿੱਚ ਆਸਾ ਕੀ ਵਾਰ ਦਾ ਕੀਰਤਨ ਹੋ ਰਿਹਾ। ਤੇ ਮੈਂ ਸੰਗਤ ਨੂੰ ਬੇਨਤੀ ਕਰਨਾ ਹੁੰਨਾ, ਪਿਆਰੇ ਜੀ, ਅਸੀਂ ਉਹਨਾਂ ਦੇ ਵਾਰਸ ਹਾਂ। ਪਿੱਛੋਂ ਦਲ ਚੜ੍ਹ ਕੇ ਆ ਰਿਹਾ ਹੈ, ਆਪਣੀ ਆਪਣੀ ਜਾਨ ਦੀ ਪਰਵਾਹ ਹੋਈ ਪਈ ਹੈ, ਪਰ ਸਿੱਖਾਂ ਨੇ ਸਭ ਤੋਂ ਵੱਧ ਪਿਆਰ ਗੁਰਬਾਣੀ ਨੂੰ ਦਿੱਤਾ। ਜਾਨ ਜਾਂਦੀ ਤੇ ਚਲੀ ਜਾਏ, ਪਰ ਇਸ ਰਸਨਾ ਤੋਂ ਗੁਰਬਾਣੀ ਨਹੀਂ ਵਿਸਰਨੀ ਚਾਹੀਦੀ। ਸਿੰਘ ਗਾ ਰਹੇ ਆ ਉੱਚੀਆਂ ਆਵਾਜ਼ਾਂ ਵਿੱਚ, ਏਤੇ ਚਾਨਣ ਹੁੰਦਿਆਂ ਗੁਰਬਿਨ ਘੋਰ ਅੰਧਾਰ। ਸਿੰਘ ਉੱਚੀਆਂ ਆਵਾਜ਼ਾਂ ਵਿੱਚ ਗਾ ਰਹੇ ਆ, ਦਾਨ ਮਹਿੰਡਾ ਤਲੀ ਖਾਕ ਜੇ ਮਿਲੈ ਤਾਂ ਮਸਤਕ ਲਾਈਐ। ਸਿੰਘ ਉੱਚੀਆਂ ਆਵਾਜ਼ਾਂ ਵਿੱਚ ਗਾ ਰਹੇ ਆ, ਚਾਕਰ ਲੱਗਾ ਚਾਕਰੀ ਨਾਲੇ ਗਾਰ ਵਿਵਾਦ। ਸਿੰਘ ਉੱਚੀਆਂ ਆਵਾਜ਼ਾਂ ਵਿੱਚ ਗਾ ਰਹੇ ਆ, ਹਰ ਜੁਗ ਜੁਗ ਭਗਤ ਉਪਾਇਆ ਪੈਜ ਰੱਖਦਾ ਆਇਆ RAM ਰਾਜੇ। ਸਿੰਘਾਂ ਨੇ ਆਪਣੀਆਂ ਜਾਨਾਂ ਗਵਾ ਲੀਆਂ, ਪਰ ਆਸਾ ਦੀ ਵਾਰ ਦੀਆਂ 24 ਪੌੜੀਆਂ ਦਾ ਕੀਰਤਨ ਕਰਨਾ ਬੰਦ ਨਹੀਂ ਕੀਤਾ। ਸਿੱਖੋ, ਸਾਡੇ ਵਾਸਤੇ ਸਭ ਤੋਂ ਵੱਡਾ ਸੁਨੇਹਾ ਜੇ। ਮੈਂ ਅਕਸਰ ਇਹ ਬੇਨਤੀ ਸਿੱਖਾਂ ਨੂੰ ਕਰਨਾ ਹੁੰਦਾ, ਦੱਸੋ ਤੁਸੀਂ ਦੁਨੀਆ 'ਚ ਕਿਉਂ ਅਲੱਗ ਹੋ, ਕਿਉਂ ਵੱਖਰੇ ਜੇ? ਕੋਈ ਜਵਾਬ ਦਿੰਦਾ, ਅਸੀਂ ਦਸਤਾਰ ਕਰਕੇ ਵੱਖਰੇ ਹਾਂ। ਦਸਤਾਰ ਆਪਾਂ ਇਕੱਲੇ ਨਹੀਂ ਬੰਨ੍ਹਦੇ ਆ, ਮਾਰਵਾੜੀ ਸਾਰਾ ਬੰਨ੍ਹਦੇ ਆ। ਤੇ ਇਸਲਾਮ ਵਿੱਚ ਪੱਗ ਦਾ, ਦਸਤਾਰ ਦਾ ਬਹੁਤ ਵੱਡਾ ਸਤਿਕਾਰ ਹੈ। ਮੁਹੰਮਦ ਸਾਹਿਬ ਆਪ ਕਾਲੇ ਰੰਗ ਦੀ ਦਸਤਾਰ ਸਜਾਉਂਦੇ ਹੁੰਦੇ ਸੀ। ਤੁਸੀਂ ਇਕੱਲੇ ਨਹੀਂ ਬੰਨ੍ਹਦੇ, ਬਹੁਤ ਪੀਰਾਂ ਪੈਗੰਬਰਾਂ ਨੇ ਦਸਤਾਰ, ਇਹ ਵੱਖਰੀ ਗੱਲ ਹੈ, ਗੁਰੂ ਗੋਬਿੰਦ ਸਿੰਘ ਨੇ ਦਸਤਾਰ ਨੂੰ ਰੁਤਬਾ ਦਿੱਤਾ। ਕੱਪੜੇ ਤੋਂ ਉੱਪਰ ਉੱਠ ਕੇ ਮਹਾਰਾਜ ਨੇ ਇਸ ਦਸਤਾਰ ਨੂੰ ਤਾਜ ਬਣਾਇਆ। ਪਰ ਇਹ ਨਾ ਕਿਉਂ ਵੀ ਇਹ ਸਾਡੀ ਹੈ, ਇਹ ਤੇ ਚੱਲੀ ਆ ਰਹੀ ਹੈ ਗੱਲ। ਦਸਤਾਰਾਂ ਆਮ ਜਿਹੜੇ ਅਰਬ ਦੇ ਲੋਕ ਆ, ਉਹ ਆਪਣੇ ਸਿਰ ਦੇ ਉੱਤੇ ਕੋਈ ਮੁੰਡਾਸਾ ਬੰਨ੍ਹਦਾ, ਆਪਾਂ ਇਹਨੂੰ ਪੱਗ, ਦਸਤਾਰ, ਦੁਮਾਲਾ, ਇਹਨੂੰ ਗੁਰੂ ਦਾ ਤਾਜ ਕਹਿੰਦੇ ਆ। ਕਹਿੰਦੇ ਜੀ ਸਾਡੇ ਚਿਹਰੇ ਦੇ ਉੱਤੇ ਦਾੜਾ ਹੈ, ਅਸੀਂ ਕੇਸਾਂ ਦੀ ਸੰਭਾਲ ਕਰਦੇ ਹਾਂ। ਬੜੇ ਐਸੇ ਲੋਕ ਨੇ ਜਿਹੜੇ ਆਪਣੇ ਕੇਸਾਂ ਨੂੰ ਕੈਂਚੀ ਨਹੀਂ ਲਾਉਂਦੇ। ਉਹ ਕਹਿੰਦੇ ਅਸੀਂ ਐਜ਼ ਪਰ ਨੇਚਰ ਰਹਿਣਾ ਹੈ, ਜਿੱਦਾਂ ਦਾ ਕੁਦਰਤ ਨੇ ਸਾਨੂੰ ਬਣਾਇਆ ਸੀ ਉਦਾਂ। ਤੁਸੀਂ ਕਿਉਂ ਵੱਖਰੇ ਜੇ? ਸਿੱਖੋ, ਕਿਉਂ ਵੱਖਰੇ ਜੇ? ਆਪਣੇ ਆਪ ਨਾਲ ਇੱਕ ਸਵਾਲ ਕਰੋ, ਅਸੀਂ ਦੁਨੀਆ ਤੋਂ ਕਿਉਂ ਵੱਖਰੇ ਹਾਂ? ਤੁਸੀਂ ਬਹੁਤ ਥੋੜੀ ਗਿਣਤੀ ਵਿੱਚੋਂ, ਤੁਸੀਂ ਦਾ ਭਾਵ ਇਨਕਲੂਡ ਮੀ। ਮੈਂ ਹੁਣ ਸੰਬੋਧਨ ਕਰ ਰਿਹਾ ਨਾ ਤੁਹਾਨੂੰ, ਇਸ ਕਰਕੇ ਤੁਸੀਂ ਕਹਿਣਾ, ਇਹ ਨਹੀਂ ਕਿ ਮੈਂ ਤੁਹਾਡੇ ਤੋਂ ਬਾਹਰ ਹਾਂ, ਇਹ ਸਾਰੀਆਂ ਗੱਲਾਂ ਮੇਰੇ ਵਾਸਤੇ ਵੀ ਆ। ਆਪਾਂ ਬੜੀ ਥੋੜੀ ਗਿਣਤੀ ਵਿੱਚ ਆ, ਫੇਰ ਵੀ ਸਾਡੀ ਧਾਕ ਦੁਨੀਆ ਮੰਨਦੀ ਹੈ। 9 ਲੱਖ ਸ਼ਹੀਦ ਹੁਣ ਤੱਕ ਹੋ ਚੁੱਕੇ ਆ। ਸਿੱਖੋ ਕਿਵੇਂ, ਕੀ ਹੈ ਸਾਡੇ ਕੋਲੇ ਵੱਖਰਾ? ਕੋਈ ਹੱਥ ਤੁਹਾਡੇ ਤਿੰਨ ਨਹੀਂ ਲੱਗੇ, ਅੱਖਾਂ ਤੁਹਾਡੇ ਚਾਰ ਨਹੀਂ ਲੱਗੀਆਂ, ਤੁਰਨ ਵਾਸਤੇ ਪੈਰ ਨਹੀਂ ਤੁਹਾਡੇ ਚਾਰ ਲੱਗੇ, ਸਰੀਰ ਉਦਾਂ ਦਾ, ਸਟਰਕਚਰ ਉਦਾਂ ਦਾ, ਕੀ ਵੱਖਰਾ ਹੈ? ਅਸਲ ਵਿੱਚ ਸਾਰੀ ਦੁਨੀਆ ਕੋਲੇ ਸਭ ਕੁਝ ਹੈ ਜਿਹੋ ਜਿਹਾ ਸਾਡੇ ਕੋਲੇ ਹੈ, ਪਰ ਸਾਡੇ ਕੋਲੇ ਗੁਰੂ ਨਾਨਕ ਦਾ ਸ਼ਬਦ ਵੱਖਰਾ ਹੈ। ਲੋਕਾਂ ਕੋਲੇ ਜਪਜੀ ਨਹੀਂ ਹੈ, ਲੋਕਾਂ ਕੋਲੇ ਜਾਪ ਨਹੀਂ ਹੈ, ਲੋਕਾਂ ਕੋਲੇ ਸਵਈਏ ਨਹੀਂ ਹੈ, ਲੋਕਾਂ ਕੋਲੇ ਚੌਪਈ ਨਹੀਂ ਹੈ, ਲੋਕਾਂ ਕੋਲੇ ਆਨੰਦ ਨਹੀਂ ਹੈ। ਸਿੱਖੋ, ਤੁਹਾਡੇ ਕੋਲੇ ਬਾਣੀ ਦਾ ਨਿਤਨੇਮ ਹੈ ਜਿਹੜਾ ਤੁਹਾਨੂੰ ਕੁੱਲ ਦੁਨੀਆ ਤੋਂ ਵੱਖਰਾ ਕਰ ਦਿੰਦਾ ਹੈ। ਤੇ ਸਿੱਖੋ, ਜੇ ਆਪਾਂ ਬਾਣੀ ਭੁਲਾ ਦਿੱਤੀ ਫਿਰ ਸਾਡਾ ਵਖਰੇਵਾਂ ਕੀ ਹੋਣਾ ਦੁਨੀਆ ਤੋਂ? ਫਿਰ ਸਾਨੂੰ ਕਿਹਨੇ ਪੁੱਛਣਾ? ਆਪਾਂ ਮਾਇਆ ਕਰਕੇ ਵੱਡੇ ਨਹੀਂ, ਆਪਾਂ ਸੰਸਾਰੀ ਰੁਤਬਿਆਂ ਵਿੱਚ ਇਸ ਗੱਲ ਕਰਕੇ ਵੱਡੇ ਨਹੀਂ ਆ। ਅਸੀਂ ਇਸ ਗੱਲ ਕਰਕੇ ਵੱਡੇ ਹਾਂ ਕਿ ਸਾਡੇ ਕੋਲੇ ਗੁਰੂ ਨਾਨਕ ਦਾ ਸ਼ਬਦ ਹੈ ਤੇ ਗੁਰੂ ਨਾਨਕ ਦਾ ਸ਼ਬਦ ਕਹਿੰਦਾ ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ। ਸਾਡੇ ਕੋਲੇ ਆ ਸ਼ਬਦ ਵੱਖਰਾ ਗੁਰੂ ਨਾਨਕ ਦਾ, ਜਿਹੜਾ ਹਰੇਕ ਦੇ ਮਨ ਵਿੱਚ ਠਾਰ ਪਾ ਦਿੰਦਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸੁਨੇਹਾ ਦਿੱਤਾ, ਹਾਲ ਤੇ ਹਾਲਾਤ ਜਿੱਦਾਂ ਦੇ ਮਰਜ਼ੀ ਹੋ ਜਾਣ, ਤੂੰ ਆਪਣੀ ਜ਼ਬਾਨੋਂ ਜਪਣਾ ਨਹੀਂ ਛੱਡਣਾ, ਸਤਨਾਮ ਸ਼੍ਰੀ ਵਾਹਿਗੁਰੂ।